ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਮੇਰ ਸਿੰਘ ਮੈਨੇਜਰ, ਗੁਰਦੁਆਰਾ ਸਾਹਿਬ ਹਾਜੀ ਰਤਨ ਪਾਤਸ਼ਾਹੀ ਦਸਵੀਂ ਬਠਿੰਡਾ। ਅੱਜ ਦਾ ਜੋ ਸਮਾਗਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਵਿੱਤਰ ਸਥਾਨ Gurdwara Haji Ratan Sahib ਵਿਖੇ ਹੋ ਰਿਹਾ ਹੈ। ਇਹ ਪਿਛਲੇ 40 ਸਾਲਾਂ ਤੋਂ ਲੈ ਕੇ ਜੋ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਸੀ, ਇਸ ਦੀ ਅੰਦਰੋਂ ਸੇਵਾਵਾਂ ਹੋਣ ਵਾਲੀਆਂ ਸੀ। ਛੱਤ ਵੀ ਖਰਾਬ ਸੀ, ਸਾਈਡਾਂ ਤੋਂ ਵੀ ਰੈਨੋਵੇਸ਼ਨ ਹੋਣ ਵਾਲੀ ਸੀ। ਮੈਂਬਰ ਸਾਹਿਬ ਸ਼੍ਰੋਮਣੀ ਕਮੇਟੀ, ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਕਮੇਟੀ ਤੋਂ ਆਗਿਆ ਲੈ ਕੇ ਸੰਗਤਾਂ ਨੇ, ਵੱਡੀ ਪੱਧਰ ਤੇ ਪਰਿਵਾਰਾਂ ਨੇ ਜੋ ਦਰਬਾਰ ਸਾਹਿਬ ਦੀ ਇਤਿਹਾਸਕ ਇਮਾਰਤ ਹੈ Gurdwara Haji Ratan Sahib ਦੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਇਹਦੀਆਂ ਜਿਹੜੇ ਡਾਊਨ ਸੀਲਿੰਗ ਦੀ ਸੇਵਾਵਾਂ ਕੀਤੀਆਂ, ਰੰਗ ਰੋਗਨ ਦੀਆਂ ਕੀਤੀਆਂ, ਮੈਟ ਦੀਆਂ ਕੀਤੀਆਂ, ਟਫਨ ਸ਼ੀਸ਼ੇ ਦੀਆਂ ਕੀਤੀਆਂ, ਹਰ ਪ੍ਰਕਾਰ ਦੀ ਜਿਹੜੀ ਵਾਇਰਿੰਗ ਨਵੀਂ ਕੀਤੀ ਹੈ, AC ਨਵੇਂ ਕੀਤੇ ਹੈ, ਸਾਰੀ ਹੀ ਇਮਾਰਤ ਅੰਦਰੋਂ ਨਵੀਂ ਰੈਨੋਵੇਸ਼ਨ ਤਿਆਰ ਕੀਤੀ ਹੈ। ਪਿਛਲੇ 3 ਮਹੀਨਿਆਂ ਤੋਂ ਇਹ ਸੇਵਾਵਾਂ ਸੰਗਤਾਂ ਨੇ ਆਪ ਸੰਭਾਲੀਆਂ ਹੋਈਆਂ ਸੀ। ਸੰਗਤਾਂ ਨੇ ਅੱਜ ਸੇਵਾਵਾਂ ਸੰਪੂਰਨ ਕਰਕੇ ਗੁਰਦੁਆਰਾ ਸਾਹਿਬ ਨੂੰ ਹਾਜੀ ਰਤਨ ਪ੍ਰਬੰਧ ਨੂੰ ਹੈਂਡਓਵਰ ਕੀਤਾ। ਫਿਰ ਦੁਬਾਰਾ ਸ਼ੁਕਰਾਨੇ ਵਜੋਂ ਪਰਸੋਂ ਸ੍ਰੀ ਅਖੰਡ ਪਾਠ ਸਾਹਿਬ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਆਰੰਭ ਸਨ, ਅੱਜ ਭੋਗ ਪਏ ਨੇ। ਵੱਡੀ ਗਿਣਤੀ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਸੰਗਤਾਂ ਪਹੁੰਚੀਆਂ ਨੇ। ਇਸ ਸਮਾਗਮ ਵਿੱਚ ਜਿੱਥੇ ਮੈਂਬਰ ਸ਼੍ਰੋਮਣੀ ਕਮੇਟੀ ਸਾਰੇ ਹਲਕੇ ਦੇ ਪਹੁੰਚੇ ਨੇ, ਉੱਥੇ ਮਾਨਯੋਗ ਪ੍ਰਧਾਨ ਸਾਹਿਬ ਦੇ ਹੋਏ ਆਦੇਸ਼ ਅਨੁਸਾਰ ਸਰਦਾਰ ਗੁਰਚਰਨ ਸਿੰਘ ਜੀ ਘੁਆਲਾ ਸਕੱਤਰ ਪਹੁੰਚੇ ਨੇ। ਮਾਨਯੋਗ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ ਹੈੱਡ ਗ੍ਰੰਥੀ, ਐਡੀਸ਼ਨਲ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, ਉਹਨਾਂ ਨੇ ਵੀ ਕਥਾ ਵਿਚਾਰਾਂ ਕੀਤੀਆਂ ਨੇ ਤੇ ਪਰਿਵਾਰ ਨੂੰ, ਬਠਿੰਡੇ ਸ਼ਹਿਰ ਦੀਆਂ ਨੂੰ, ਸਮੂਹ ਸੰਗਤਾਂ ਨੂੰ ਅੱਜ ਵਧਾਈਆਂ ਦਿੱਤੀਆਂ ਨੇ। ਸਮਾਗਮ ਦੇ ਵਿੱਚ ਦੂਰੋਂ ਨੇੜੋਂ ਹੋਰ ਵੀ ਵਿਦਵਾਨ ਬਹੁਤ ਚੱਲੇ ਆਏ ਨੇ, ਵੱਡੀ ਗਿਣਤੀ ਵਿੱਚ ਸੰਗਤਾਂ ਖੁਸ਼ੀਆਂ ਮਾਣ ਰਹੀਆਂ ਨੇ। ਇਸ ਦਿਨ ਤੇ ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਵੀ ਕਰਦਾ, ਮੈਂਬਰ ਸਾਹਿਬ ਦਾ ਧੰਨਵਾਦ ਕਰਦਾ, ਮਾਨਯੋਗ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਤੇ ਵਧਾਈ ਦਿੰਦਾ ਕਿ ਜੋ ਇਹ ਸੇਵਾਵਾਂ ਹੋਣ ਵਾਲੀਆਂ ਸੀ, ਪਿਛਲੇ 40 ਸਾਲਾਂ ਤੋਂ ਇਹ ਸੇਵਾਵਾਂ ਹੋਣ ਵਾਲੀਆਂ ਸੀ, ਇਹ ਬਹੁਤ ਜ਼ਰੂਰਤ ਸੀ ਇਹਨਾਂ ਸੇਵਾਵਾਂ ਦੀ। ਬਹੁਤ ਸੁੰਦਰ ਇਮਾਰਤ ਜਿਹੜੀ ਅੰਦਰੋਂ ਬਣ ਚੁੱਕੀ ਹੈ। ਬਾਕੀ ਜਿਹੜੀਆਂ ਰਹਿੰਦੀਆਂ ਸੇਵਾਵਾਂ ਉਹ ਵੀ ਇਸੇ ਤਰ੍ਹਾਂ ਸੰਗਤਾਂ ਕਰਨਗੀਆਂ। ਮੈਂ ਅੱਜ ਦੇ ਦਿਨ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਜੀ।
ਜਿਹੜੀਆਂ ਸੇਵਾਵਾਂ ਹੋਈਆਂ, ਇਹ ਸੰਗਤਾਂ ਦੇ ਸਹਿਯੋਗ ਨਾਲ ਹੀ ਹੋਈਆਂ?
ਹਾਂਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਿਯਮਾਂ ਅਨੁਸਾਰ ਇਹ ਪ੍ਰਧਾਨ ਸਾਹਿਬ ਜੀ ਹੋਰਾਂ ਦੇ ਧਿਆਨ ਦੇ ਵਿੱਚ ਲਿਆ ਕੇ ਸੰਗਤਾਂ ਨੇ, ਕੁਝ ਪਰਿਵਾਰਾਂ ਨੇ ਅੱਗੇ ਹੋ ਕੇ, ਜਿਵੇਂ ਭਾਈ ਜਸਪਾਲ ਸਿੰਘ ਜੀ ਵਾਲੀਆ ਪਰਿਵਾਰ, ਕੇਸਰੀ ਪਰਿਵਾਰ, ਹੋਰ ਸੰਗਤਾਂ ਨੇ, ਸਾਰਿਆਂ ਨੇ ਰਲ ਮਿਲ ਕੇ ਆਪ ਅੱਗੇ ਹੋ ਕੇ, ਆਪ ਮਟੀਰੀਅਲ ਲਿਆ ਕੇ, ਆਪ ਮਿਸਤਰੀ ਫੋਰਮੈਨ ਜੋ ਵੀ ਲਿਆਂਦੇ, ਆਪ ਲਿਆ ਕੇ ਸੰਗਤਾਂ ਨੇ ਆਪਦੀ ਦੇਖ ਰੇਖ ਹੇਠ ਗੁਰਦੁਆਰਾ ਨਿਯਮਾਂ ਦੇ ਅਨੁਸਾਰ ਇਹ ਸੇਵਾਵਾਂ ਕੀਤੀਆਂ ਨੇ ਜੀ।
ਇਹ ਦਰਬਾਰ ਸਾਹਿਬ ਹੈ ਜਿਹੜਾ ਹੁਣ ਫੁੱਲ AC ਹੋ ਗਿਆ ਜਿਹੜਾ ਆਪਾਂ ਗੱਲ ਕਰੀਏ।
ਹਾਂਜੀ, ਹਾਂਜੀ, ਹਾਂਜੀ। ਇਹ ਬੜੀ ਖੁਸ਼ੀ ਦੀ ਗੱਲ ਆ, ਤੁਸੀਂ ਵਧੀਆ ਪੁੱਛਿਆ ਕਿ ਇਹ ਪਿੱਛੇ ਘਾਟ ਸੀ। ਇਸ ਘਾਟ ਕਰਕੇ ਜਿਹੜੇ ਸਮਾਗਮ ਵੀ ਸੰਗਤਾਂ ਘੱਟ ਕਰਦੀਆਂ ਸੀ।
ਤੇ ਇਹ ਸਾਰਾ ਹੀ AC ਹੋ ਗਿਆ। ਤਕਰੀਬਨ 12 AC ਜਿਹੜੇ ਆ ਮੇਨ ਦਰਬਾਰ ਦੇ ਵਿੱਚ, ਉਹਨਾਂ ਦੀ ਵਾਇਰਿੰਗ ਵੀ ਬੜੀ ਅੱਛੀਆਂ ਤਾਰਾਂ ਪਾ ਕੇ ਅੰਡਰਗਰਾਊਂਡ ਕਰਤੀ ਹੈ। ਨਵੇਂ AC ਲੱਗ ਗਏ ਨੇ, ਸਾਰਾ ਹਾਲ ਹੀ ਫੁੱਲ AC ਹੋ ਚੁੱਕਾ ਹੈ, ਜਿਹਦੇ ਕਰਕੇ ਸੰਗਤਾਂ ਹੁਣ ਚਾਹ ਰਹੀਆਂ ਨੇ ਸਮਾਗਮ ਇੱਥੇ ਕਰਨ ਨੂੰ। ਜਿੱਥੇ ਧਾਰਮਿਕ ਸਮਾਗਮ ਗੁਰਦੁਆਰਾ ਕਿਲ੍ਹਾ ਸਾਹਿਬ ਅੱਗੇ ਹੁੰਦੇ ਸੀ, Gurdwara Haji Ratan Sahib ਵਿਖੇ ਕੁਛ ਮੁਸ਼ਕਲਾਂ ਸੀ, ਗਰਮੀ ਦੀਆਂ ਮੁਸ਼ਕਲਾਂ ਸੀ, ਕੁਝ ਮੁਸ਼ਕਲਾਂ ਸੀ। ਹੁਣ ਤਕਰੀਬਨ ਕੰਪਲੀਟ ਹੋ ਚੁੱਕੇ ਆ ਸਾਰੇ ਪ੍ਰਬੰਧ। ਇਸ ਗੱਲ ਤੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਅੱਜ ਦਾ ਇਹ ਸਮਾਗਮ ਕੀਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।